ਸਤਿ ਸ਼੍ਰੀ ਅਕਾਲ ਜੀ, ਮੈਂ Globalfit Foundation ਤੋਂ ਸਤਨਾਮ ਸਿੰਘ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਾਡੀ ਫਾਊਂਡੇਸ਼ਨ ਪਿਛਲੇ ਤਿੰਨ ਸਾਲ ਤੋਂ ਹੈਲਥ ਅਵੇਅਰਨੈਸ ਮਿਸ਼ਨ ਤੇ ਕੰਮ ਕਰ ਰਹੀ ਹੈ। ਇਸ ਮਿਸ਼ਨ ਦੇ ਵਿੱਚ ਅਸੀਂ ਹੈਲਥ ਅਵੇਅਰਨੈਸ ਕੈਂਪ ਦੇ ਜ਼ਰੀਏ ਆਪਣੇ ਲੋਕਾਂ ਨੂੰ ਤੰਦਰੁਸਤ ਰਹਿਣ ਲਈ ਜਾਗਰੂਕ ਕਰਦੇ ਹਾਂ ਕਿ ਕਿਵੇਂ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ। ਸੋ ਇਸ ਮਿਸ਼ਨ ਨੂੰ ਅਸੀਂ ਲਗਾਤਾਰ ਇਦਾਂ ਹੀ ਜਾਰੀ ਰੱਖਾਂਗੇ, ਪਰ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨ ਆਇਆ। ਅਸੀਂ ਦੇਖਿਆ ਕਿ ਸਾਡੇ ਪੰਜਾਬ ਦੇ ਬੱਚੇ, ਸਾਡਾ ਯੂਥ ਪੜ੍ਹਾਈਆਂ ਕਰਕੇ, ਡਿਗਰੀਆਂ ਲੈ ਕੇ ਵੀ ਬੇਰੁਜ਼ਗਾਰ ਫਿਰ ਰਿਹਾ ਹੈ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਬੱਚਿਆਂ ਦੇ ਕੋਲ ਡਿਗਰੀਆਂ ਨੇ ਪਰ ਸਕਿੱਲ ਨਹੀਂ ਹੈਗੀ। ਸੋ ਅਸੀਂ ਦੇਖਿਆ ਕਿ ਹੈਲਥ ਅਵੇਅਰਨੈਸ ਮਿਸ਼ਨ ਦੇ ਵਿੱਚ ਸਾਨੂੰ ਲੋੜ ਕਿਸ ਚੀਜ਼ ਦੀ ਹੈ। ਅੱਜ ਸਾਨੂੰ ਹੈਲਥ ਕੋਚਸ ਦੀ ਲੋੜ ਹੈ। ਅੱਜ ਸਾਡੇ ਬੱਚਿਆਂ ਨੂੰ, ਅੱਜ ਸਾਡੇ ਘਰਾਂ ਦੇ ਵਿੱਚ ਅਵੇਅਰਨੈਸ ਨਾ ਹੋਣ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇ। ਤੁਸੀਂ ਆਪਣੇ ਆਸੇ-ਪਾਸੇ ਦੇਖ ਰਹੇ ਹੋ ਬੱਚਿਆਂ ਦੀ ਮੈਂਟਲ ਹੈਲਥ, ਸਾਡੇ ਘਰਾਂ ਦੇ ਵਿੱਚ ਕਿਸੇ ਨਾ ਕਿਸੇ ਨੂੰ ਡਿਪਰੈਸ਼ਨ ਆ, ਕਿਸੇ ਨੂੰ ਕਿਸੇ ਨੂੰ ਤਣਾਅ ਰਹਿੰਦਾ ਏ। ਪਰ ਕਾਰਨ ਕੀ ਆ? ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹ ਜੋ ਵੀ ਚੀਜ਼ਾਂ ਹੋ ਰਹੀਆਂ ਨੇ, ਇਹ ਸਾਰੀਆਂ ਦਾ ਕਾਰਨ ਹੈ ਲਾਈਫਸਟਾਈਲ ਡਿਸਆਰਡਰ। ਇਹ ਕੋਈ ਬਿਮਾਰੀ ਨਹੀਂ ਹੈਗੀ, ਨਾ ਤਾਂ ਡਿਪਰੈਸ਼ਨ ਕੋਈ ਬਿਮਾਰੀ ਹੈ, ਨਾ ਬੀਪੀ ਕੋਈ ਬਿਮਾਰੀ ਹੈ। ਬਸ ਇਹ ਸਾਡੀਆਂ ਖਾਣ ਪੀਣ ਦੀਆਂ ਕੁਝ ਕੁ ਆਦਤਾਂ ਨੇ, ਸਾਡਾ ਰਹਿਣ ਸਹਿਣ ਹੈ ਜਿਹੜਾ ਸਾਨੂੰ ਬਿਮਾਰ ਕਰ ਰਿਹਾ, ਜਿਹੜਾ ਸਾਨੂੰ ਦਵਾਈਆਂ ਖਾਣ ਲਈ ਮਜਬੂਰ ਕਰ ਰਿਹਾ ਹੈ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ Globalfit Foundation ਨੇ ਐਮਐਸਸੀ ਇੰਸਟੀਚਿਊਟ ਦੇ ਨਾਲ ਇੱਕ ਕੋਲੈਬੋਰੇਟ ਕੀਤਾ ਹੈ, ਜਿਹਦੇ ਵਿੱਚ ਅਸੀਂ ਇੱਕ ਕੋਰਸ ਲਾਂਚ ਕੀਤਾ ਹੈ ਹੈਲਥ ਕੋਚ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ, ਉਹਨਾਂ ਨੂੰ as a health coach, certified health coach ਬਣਾਵਾਂਗੇ ਤੇ ਸਾਡੇ ਬੱਚੇ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਸੁਪਨੇ ਪੂਰੇ ਕਰ ਸਕਣਗੇ, ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣਗੇ। ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਲਈ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਤੁਹਾਡੇ ਆਸੇ-ਪਾਸੇ ਵੀ ਤੁਹਾਨੂੰ ਲੱਗਦਾ ਹੈ ਕਿ ਬੱਚੇ ਹੋਣਹਾਰ ਨੇ, ਕੁਝ ਕਰਨਾ ਚਾਹੁੰਦੇ ਨੇ ਪਰ ਸਹੀ ਰਾਹ ਨਹੀਂ ਮਿਲ ਰਿਹਾ, ਤਾਂ ਉਹਨਾਂ ਨੂੰ ਤੁਸੀਂ ਸਾਡੀ ਫਾਊਂਡੇਸ਼ਨ ਦਾ ਕੰਟੈਕਟ ਨੰਬਰ ਦੇ ਸਕਦੇ ਹੋ, ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਸਕਦੇ ਹੋ। ਸਕਰੀਨ ਤੇ ਦਿੱਤੇ ਨੰਬਰ ਤੇ ਉਹ ਸਾਡੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਨੇ। ਕਰਨਾ ਕੀ ਹੋਏਗਾ ਇਹਦੇ ਵਿੱਚ? ਅਸੀਂ ਆਪਣੇ ਬੱਚਿਆਂ ਨੂੰ ਜਿਹੜੇ ਕੋਰਸ ਲੱਖਾਂ ਰੁਪਈਆ ਲਾ ਕੇ ਕੀਤੇ ਜਾਂਦੇ ਨੇ, ਉਹ ਬਹੁਤ ਹੀ ਵਾਜਬ, ਬਹੁਤ ਹੀ ਘੱਟ ਰੇਟਾਂ ਤੇ ਅਸੀਂ ਪ੍ਰੋਵਾਈਡ ਕਰਾਂਗੇ। ਸਭ ਤੋਂ ਵੱਡੀ ਗੱਲ ਕਿ ਸਾਡੀ Globalfit Foundation ਵੱਲੋਂ ਵੀ, ਸਾਡੇ ਦਾਨੀ ਸੱਜਣਾ ਵੱਲੋਂ ਵੀ ਇੱਕ ਲੱਖ ਰੁਪਏ ਤੱਕ ਦੀ ਜਿਹੜੀ ਸਕਾਲਰਸ਼ਿਪ ਆ, ਉਹ ਬੱਚਿਆਂ ਨੂੰ ਇਸ ਕੋਰਸ ਕਰਨ ਨੂੰ ਦਿੱਤੀ ਜਾਊਗੀ, ਤਾਂ ਕਿ ਬੱਚੇ ਸਾਡੇ ਪੰਜਾਬ ਦਾ ਭਵਿੱਖ ਸਵਾਰ ਸਕਣ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਣ। ਸਾਡੇ ਪੰਜਾਬ ਨੂੰ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਹੀ ਫਿੱਟ ਕਰੀਏ, ਅਮੀਰ ਕਰੀਏ, ਤਾਂ ਕਿ ਸਾਡੇ ਬੱਚਿਆਂ ਨੂੰ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ, ਪਰਿਵਾਰ ਛੱਡ ਕੇ ਬਾਹਰ ਨਾ ਜਾਣਾ ਪਵੇ। ਸੋ ਇਸ ਕੋਰਸ ਦੇ ਵਿੱਚ ਅਸੀਂ ਉਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਸਿਖਾਵਾਂਗੇ ਕਿ ਜਿਨ੍ਹਾਂ ਦੇ ਨਾਲ ਸਾਡੇ ਬੱਚੇ ਛੇ ਮਹੀਨਿਆਂ ਦੇ ਅੰਦਰ ਅੰਦਰ ਇੱਕ ਵਧੀਆ ਆਪਣਾ ਭਵਿੱਖ ਸਵਾਰ ਸਕਣਗੇ ਤੇ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣਗੇ।
ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਤੋਂ ਲੈ ਕੇ, ਸਰਟੀਫਿਕੇਸ਼ਨ ਤੋਂ ਲੈ ਕੇ ਉਹ ਸਾਰੀਆਂ ਪ੍ਰੈਕਟੀਕਲ ਚੀਜ਼ਾਂ ਕਰਵਾਵਾਂਗੇ, ਜਿਹਦੇ ਨਾਲ ਬੱਚੇ ਆਪਣਾ ਹੈਲਥ ਸੈਂਟਰ ਖੋਲ੍ਹ ਸਕਦੇ ਨੇ, ਆਪਣਾ ਬੱਚੇ ਕਰੀਅਰ ਬਿਲਡ ਕਰ ਸਕਦੇ ਨੇ, ਆਪਣੀਆਂ ਸਾਰੀਆਂ ਉਹ ਸਕਿੱਲ ਜਿਹੜੀਆਂ ਬੱਚੇ ਯੂਜ਼ ਕਰਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਨੇ। ਸੋ ਜੇ ਤੁਹਾਡੇ ਆਸੇ-ਪਾਸੇ ਵੀ ਜਾਂ ਤੁਹਾਡੇ ਘਰ ਪਰਿਵਾਰ ਦੇ ਵਿੱਚ ਵੀ ਬੱਚੇ ਬੇਰੁਜ਼ਗਾਰ ਨੇ ਤੇ ਕੁਝ ਕਰਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਸਾਡੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਹੋ। ਉਹਦੇ ਲਈ ਕਰਨਾ ਕੀ ਹੋਏਗਾ? ਇੱਕ ਫਾਰਮ ਭਰਨਾ ਹੋਏਗਾ ਤਾਂ ਕਿ ਅਸੀਂ ਦੇਖ ਪਾਈਏ ਕਿ ਬੱਚੇ ਦੇ ਵਿੱਚ ਕਿਹੜੀ-ਕਿਹੜੀ ਕੈਪੇਬਿਲਿਟੀ ਹੈਗੀ ਹੈ, ਕਿ ਬੱਚਾ ਆਪਣਾ ਹੰਡਰਡ ਪਰਸੈਂਟ ਦੇਣ ਲਈ ਤਿਆਰ ਹੈ। ਕਿਉਂ? ਕਿਉਂਕਿ ਸਾਡਾ ਮਿਸ਼ਨ ਹੈ, ਅਸੀਂ ਇਕੱਠ ਨਹੀਂ ਕਰਨਾ, ਅਸੀਂ ਉਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਜਿਹੜੇ ਬੱਚੇ ਵਾਕਈ ਕੁਝ ਲੱਭ ਰਹੇ ਨੇ, ਮੌਕਾ ਲੱਭ ਰਹੇ ਨੇ। ਸੋ ਇਹ ਮੌਕਾ ਇਹ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਪਰਿਵਾਰਾਂ ਲਈ, ਤੁਹਾਡੇ ਆਸ-ਪਾਸ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ। ਸੋ globalfit foundation ਦੇ ਇਸ ਮਿਸ਼ਨ ਦੇ ਵਿੱਚ ਸਾਡਾ ਸਾਥ ਦਿਓ ਤਾਂ ਕਿ ਅਸੀਂ ਰਲ ਕੇ ਆਪਣੇ ਪੰਜਾਬ ਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾ ਸਕੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿਸੇ ਮੌਕੇ ਦੀ ਤਲਾਸ਼ ਵਿੱਚ ਨੇ।